ਪਲੀਜ਼ ਸਾਇਲੈਂਟ ਯਾਰ।
ਜੀ। ਮੈਂ ਤਾਂ ਇੱਕ ਬੜਾ ਲਾਅ ਅਬਾਈਡਿੰਗ ਸਿਟੀਜ਼ਨ। ਹੁਣ ਤੁਸੀਂ ਦਾਸ ਦਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਕਿ ਮੈਨੂੰ ਪੰਜ ਵਾਰੀ ਸਮਨ ਹੋਇਆ ਜੀ ਸਿੱਟ ਅੱਗੇ ਆਉਣ ਲਈ। ਤਿੰਨ ਵਾਰੀ ਤਾਂ ਐਂਟੀਸਪੇਟਰੀ ਬੇਲ ਤੋਂ ਜਦ ਮੈਨੂੰ ਮਿਲੀ ਸੀ, ਉਹ ਤੋਂ ਤੇ ਉਹ ਤੋਂ ਪਹਿਲਾਂ, ਉਦੋਂ ਮੈਂ ਤਿੰਨ ਵਾਰੀ ਪੇਸ਼ ਹੋਇਆ। ਫਿਰ ਮੈਨੂੰ ਪਹਿਲੇ ਸਮਨ ਨਿਕਲੇ 18 ਨੂੰ, ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਮੈਂ 18 ਨੂੰ ਫੇਰ ਪੇਸ਼ ਹੋ ਗਿਆ। ਫੇਰ ਮੈਨੂੰ ਇਹਨਾਂ ਨੇ ਸਮਨ ਕੱਢੇ 27 ਤਰੀਕ ਦੇ, ਔਰ ਅੰਦਰ ਇਨ ਕੈਮਰਾ ਪ੍ਰੋਸੀਡਿੰਗ ਚੱਲਦੀ ਹੈ ਤੇ ਮੈਂ ਇਹਨਾਂ ਨੂੰ ਅੰਦਰ ਕਿਹਾ ਸੀ ਕਿ ਵੇਖੋ, ਇਹ ਸ਼ਹੀਦੀ ਸਪਤਾਹ ਚੱਲਦਾ ਹੈ, 26, 27, 28, ਇਹਨਾਂ ਤਰੀਕਾਂ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਸ਼ਹੀਦੀ ਦਿਹਾੜੇ ਨੇ। ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ, ਕਿਉਂਕਿ ਅਸੀਂ ਗੁਰੂ ਦੇ ਚਰਨਾਂ 'ਚ, ਗੁਰੂ ਦੇ ਚਰਨ ਪਰਸਣ ਦਾ ਸਾਡਾ ਉਹ ਸਮਾਂ ਹੁੰਦਾ। ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸਮਨ ਕੀਤੇ। ਚਲੋ, ਮੈਂ ਪਹਿਲਾਂ ਹੀ ਬੜਾ ਸਪਸ਼ਟ ਸੀ, ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ, ਭਗਵੰਤ ਮਾਨ ਦੀਆਂ ਬਣਾਈਆਂ SIT, ਮਜਬੂਰ ਚੇਅਰਮੈਨ, ਇਹ ਸਭ ਮਗਰੋਂ। ਫੇਰ ਮੈਨੂੰ 30 ਤਰੀਕ ਦੇ ਸਮਨ ਕੱਢਤੇ। ਹੁਣ ਕਮਾਲ ਦੀ ਗੱਲ ਹੈ, ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਆ। ਮੈਂ ਤਹਿਤ, ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ, 11 ਤੋਂ ਇਹ ਸ਼ੁਰੂ ਹੋ ਗਿਆ ਕੰਮ। ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟ ਦਾ, ਉਹ ਫੇਰ ਮੈਨੂੰ ਸੱਦੀ ਜਾਂਦਾ ਹੈ। ਉਦੋਂ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ।
ਉਪਕਾਰ ਸਿੰਘ ਸੰਧੂ ਹੋਰਾਂ ਨੂੰ ਵੀ
ਔਰ ਮੈਂ ਉਹੀ
ਐਕਸਟੈਂਸ਼ਨ ਵੀ ਮਿਲ ਸਕਦੀ ਇਸ ਮਾਮਲੇ ਨੂੰ ਲੈ ਕੇ ਅੱਗੇ?
ਮਹਾਰਾਜ ਜੀ, ਐਕਸਟੈਂਸ਼ਨ ਮਿਲੇ, ਜੋ ਮਰਜ਼ੀ ਮਿਲੇ, ਉਹ ਤੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਿਸੇ ਅਫਸਰ ਹੋਰ ਤੇ ਭਰੋਸਾ ਨਹੀਂ ਨਾ, ਇਹ ਵੀ ਸਪਸ਼ਟ ਹੈ। ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ। ਔਰ ਕਿਵੇਂ ਉਪਕਾਰ ਸਿੰਘ ਸੰਧੂ, ਦੇਖੋ, ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਨੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ, ਉਹਨਾਂ ਦੇ ਗਵਾਂਢੀ ਨੇ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ। ਉਹਨਾਂ ਨੂੰ ਬਣੇ ਬਣਾਏ ਬਿਆਨ ਆਏ ਕਿ ਤੁਸੀਂ ਇਹ ਬਿਆਨ ਦੇਣੇ ਆ, ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਉਣਾ ਚਾਹ ਰਹੇ ਸੀ। ਮਗਰ ਰੱਬ ਦੇ ਰੰਗ ਨੇ, ਸ਼ਹੀਦੀ ਸਪਤਾਹ ਚੱਲਦਾ ਹੋਵੇ, ਹੱਕ ਸੱਚ ਦੀ ਗੱਲ ਹੁੰਦੀ ਹੋਵੇ, ਉਸ ਬੰਦੇ ਦੇ ਮਨ 'ਚ ਕੋਈ ਰਹਿਮ ਪਈ ਹੋਣੀ। ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੇਰਾ ਇਸ ਕੇਸ ਨਾਲ ਕੋਈ ਲੇਖਾ ਦੇਖਾ ਨਹੀਂ। ਔਰ ਮੈਨੂੰ ਆਹ ਵਕੀਲ ਨੇ, ਹਿਊਮਨ ਰਾਈਟਸ ਦਾ ਇੱਕ ਵਕੀਲ ਹੈ, ਜਿਹਨੇ ਮੇਰੀ ਬੇਲ ਵੇਲੇ ਵੀ ਉੱਥੇ ਜਾ ਕੇ 400 ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚੋਂ। ਉਹ ਇਸ ਵਕੀਲ ਨੇ, ਸਰਬਜੀਤ ਵੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ। ਔਰ ਇਹ ਜਿਹੀ ਸ਼ਰਾਰਤ ਜਦੋਂ ਸਿੱਟ ਕਰ ਰਹੀ ਹੈ, ਜੇ ਜਥੇਦਾਰ ਕਾਉਂਕੇ ਸਾਹਿਬ ਦੀ ਚ ਕਰ ਸਕਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਮਸਲੇ 'ਚ ਚੇਅਰਮੈਨ ਸਾਹਿਬ, ਮੈਂ ਤਾਂ ਬੜੀ ਛੋਟੀ ਜਿਹੀ ਸਮਾਲ ਫਰਾਈ ਹਾਂ, ਮੇਰੇ ਕੇਸ 'ਚ ਤਾਂ ਕੁਝ ਕਰ ਦੇਣ, ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ, ਉਸ ਘਰ ਦਾ ਮੈਂ ਕੂਕਰ ਆ। ਮੈਨੂੰ ਗੁਰੂ ਘਰ 'ਚ ਵਿਸ਼ਵਾਸ ਹੈ, ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ। ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ, ਜਿਹੜੀਆਂ ਬਣਾਈਆਂ ਹੋਈਆਂ ਲੋਕਾਂ ਦੀਆਂ ਕੋਰਟਾਂ ਨੇ, ਉਹ 'ਚੋਂ ਇਨਸਾਫ ਮਿਲਿਆ। ਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਹੈ, ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤਾ ਜੇ ਲੱਤਾਂ 'ਚ ਜਾਨ ਆ, ਤੂੰ ਆਪ ਬਣੀਂ, ਅਫਸਰਾਂ ਨੂੰ ਮੋਹਰੇ ਨਾ ਵਰਤ। ਦੋ ਦੋ ਹੱਥ ਸਿੱਧੇ ਕਰਾਂਗੇ। ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ, ਅੱਜ ਵੀ ਚੈਲੰਜ ਕਰਦਾ, ਜੇ ਲੱਤਾਂ 'ਚ ਜਾਨ ਹੈ, ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ, ਦੋ ਦੋ ਹੱਥ ਸਿੱਧੇ ਕਰ ਲਾਂਗੇ। ਕੀ ਇਹ ਜਿਹੀ ਫਜ਼ੂਲ ਦਾ। ਔਰ ਕੇਜਰੀਵਾਲ ਸਾਹਿਬ ਨੂੰ ਕਿ ਭਾਊ ਘਬਰਾਉਣ ਦੀ ਲੋੜ ਨਹੀਂ, ਇਹ ਤੈਨੂੰ ਠੋਕਣ ਨੂੰ ਫਿਰਦੇ, ਤੇਰਾ ਭਗਵੰਤ ਮਾਨ, ਤੇਰਾ ਵੀਰ ਤੇਰੇ ਨਾਲ ਚੱਲੂ। 3 ਨੂੰ ਜਾਣਾ ਉਹ ਦੱਸ ਦੀਂ। ਹਾਂ, 3 ਨੂੰ ਇਹ ਮੈਨੂੰ ਨਾ ਸੱਦਣ, ਮੈਂ ਉਹਦੇ ਨਾਲ ਜਾ ਆਊਂਗਾ। 4 ਨੂੰ ਜੋ ਸੱਦਣਾ 4 ਨੂੰ ਸੱਦ ਲੈਣ, 5 ਨੂੰ ਸੱਦਣਾ 5 ਨੂੰ ਸੱਦ ਲੈਣ, ਮਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪਾਲਣਾ। ਧੰਨਵਾਦ।